ਆ ਫੋੜ ਦਾ ਕਿਹਦਾ ਬਾਈ? ਲਾ ਬਾਈ ਛੱਤੀ ਸੌ ਫੋਰ, ਛਿਆਸੀ
ਅੱਗੇ ਆ ਗਿਆ ਫੋਰਡ,
ਛੱਤੀ ਸੌ
ਮਾਡਲ,
ਛਿਆਸੀ ਮਾਡਲ ਹੈ,
ਰੀਜਨਲ।
ਟਾਇਰ ਟੱਪਾ ਦਾ ਕੁਲਵੀਰ ਚੰਗਾ ਬਾਈ,
ਓਰੀਜਨਲ,
ਇੱਕ ਮਿੰਟ ਜੀ।
ਛੱਤੀ ਸੌ।
ਟਾਇਰ ਟੱਪਾ ਚੰਗਾ
ਸਾਰਾ ਰੀਜਨ ਵਾਲਾ ਆ। ਡੈਕ ਡੁੱਕ ਦਾ ਕਿਵੇਂ ਆ?
ਨਾਲ ਹੀ ਹੈ।
ਡੈਕ ਡੁੱਕ ਜਾਂ ਵਿੱਚ ਹੀ ਆ ਕਹਿੰਦਾ ਬਾਈ, ਕਹਿੰਦਾ ਟਾਇਰ ਬਾਈ ਟਰੈਕਟਰ ਚੰਗੇ ਨੱਬੇ ਪਚਾਨਵੇਂ ਰੁਪਏ ਵੀ ਡੈਕ ਲਾ ਦੂੰ।
ਡਿੱਕ ਸਾਰੇ ਵਿੱਚ ਹੀ ਆ ਨਾਲ ਆਹ ਜਿਹੜੇ ਲੱਗੇ ਆ।
ਤੇ ਗੇਅਰ ਇੰਜਨ ਦਾ ਕਿਵੇਂ ਛੋਟੇ?
ਓਕੇ ਜਮਾ ਬਾਹਰ ਨੂੰ ਤੇ ਚੈੱਕ ਕਰਕੇ ਲੈ ਜਾਣਾ।
ਬਾਈ ਕਹਿੰਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਆ ਜਾਓ ਆ ਜਾਓ।
ਜ਼ਿਮੀਂਦਾਰ ਟਰੈਕਟਰ ਹੈ, ਛਿਆਸੀ ਮਾਡਲ ਆ, ਇੱਕ ਲੱਖ ਤੇ ਚਾਲੀ ਹਜ਼ਾਰ ਲਿਖੀ ਬੈਠਾ। ਕਿੰਨੇ ਦਾ? ਕਹਿੰਦਾ ਕਹਿੰਦਾ ਲੱਖ ਦਾ। ਕਿੰਨੇ ਦਾ ਬੋਲਾ?
ਵੀਹ ਤੱਕ ਛੱਡ ਦੋ।
ਵੀਹ ਦੋ ਹੀ ਮਾਡਲ ਹੁੰਦੇ ਨੇ। ਪੰਦਰਾਂ ਹਜ਼ਾਰ ਕਹਿੰਦਾ।
ਚਲੋ ਤੁਹਾਡੇ ਨੂੰ
ਲਓ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਲੈ ਜਾਓ, ਇੰਨੇ ਦਾ ਮਾੜਾ ਨਹੀਂ।
ਤੇ ਮੋਬਾਈਲ ਨੰਬਰ ਪੰਜ ਹਜ਼ਾਰ ਦਾ ਡੈਕ ਆ ਕੇ ਨਾਲ
ਇੱਕ ਲੱਖ ਪੰਦਰਾਂ ਹਜ਼ਾਰ ਦਾ, ਡਿੱਕ ਵੀ ਨਾਲ ਹੈ।
ਸੱਤਰ ਇੱਕ ਪੰਤਾਲੀ ਚੁਰਾਨਵੇਂ ਤਿੰਨ ਇਕਹੱਤਰ
ਇੱਕ ਵੀ ਨਾਲ। ਸੱਤਰ ਇੱਕ ਸੌ ਪੰਤਾਲੀ ਚੁਰਾਨਵੇਂ ਤਿੰਨ ਸੌ ਇਕਹੱਤਰ।
ਚੁਰਾਨਵੇਂ ਤਿੰਨ
ਕਿਹੜਾ ਪਿੰਡ ਆ?
ਤਲਵੰਡੀ ਸਾਬੋ ਹੀ ਆ ਬਾਈ।
ਤਲਵੰਡੀ ਸਾਬੋ। ਠੀਕ ਹੈ ਬਾਈ ਦਾ ਨੰਬਰ ਆਪਾਂ ਦਿੰਦਾ ਜੀ, ਚੱਕ ਕੇ ਲਾ ਲਿਓ।
ਚਿੱਤ ਮੇਰਾ ਬੇਈਮਾਨ ਹੋ ਗਿਆ ਟਰੈਕਟਰ, ਸੱਚੀ ਦੱਸਾਂ।
ਅੱਛਾ
ਅੱਛਾ,
ਲੈ ਬਾਈ, ਇੱਕੋ ਹੀ ਪਾਉਂ, ਇੱਕੋ ਹੀ ਪਾਉਂ।
ਚੱਲ ਬਸ ਕਰ ਹੁਣ।
ਕੀ ਪਾਉਂਗੇ ਇਹਦਾ
ਆ ਬਾਈ ਸੋਨਾਲੀਕਾ ਆ ਗਿਆ।
ਸੋਨਾਲੀਕਾ
ਤੇ ਕਿਹੜਾ ਬਾਈ, ਚਾਲੀ ਵਾਲਾ ਕਿ ਪੰਤਾਲੀ ਵਾਲਾ? ਇਹ
ਪੰਤਾਲੀ ਵਾਲਾ
ਪੰਤਾਲੀ ਵਾਲਾ ਯਾਰ Sharma ਫੇਰ ਆਖੇਗਾ ਇੰਜਣ ਦਾ ਦੇਖ ਲੈ, ਚਾਲੀ ਵਾਲੇ ਤੇ ਮੈਸੀ ਵਾਲਾ ਹੁੰਦਾ।
ਬੰਦਾ।
ਦੋ ਹਜ਼ਾਰ ਦੋ ਮਾਡਲ ਆ।
ਕੋਈ ਪੂਰੀ ਮਗਰ ਹੱਲਿਆ ਫਿਰਦਾ
ਪੂਰੀ ਆ।
ਗੇਅਰ ਇੰਜਨ ਕਿਵੇਂ ਬਾਈ ਇਹਦਾ?
ਯਾਰ।
ਦੋ ਮਾਡਲ ਆ, ਪੰਜਾਬ ਨੰਬਰ ਆ, ਇਹ ਇੰਜਨ ਓਕੇ ਆ।
ਓਕੇ ਆ। ਇੱਕ ਨੰਬਰ ਲਿਖੀ ਬੈਠਾ।
ਗੇਅਰ ਇੰਜਨ ਓਕੇ ਆ,
ਜਿਹੜਾ ਬਾਈ ਯਾਰ ਸਾਰਾ ਬੂਟ ਪੂਰਾ ਸਮਾਨ ਸਰ
ਆਹਾ ਆ ਹੈਗੀ ਆ ਡੰਡਾ ਫੱਟੀ।
ਸਾਰਾ ਫੁੱਲ।
ਕਿੰਨੇ ਪੈ ਕਿੰਨੇ ਪੈਸਿਆਂ ਦਾ ਇੱਕ ਸੱਤਰ ਲਿਖੀ ਬੈਠਾ?
ਸਾਰਾ ਕੁਝ ਹੈਗਾ ਇਹਦੇ।
ਜੈ ਜੈ ਬਸ ਯਾਰ, ਹੁਣ ਵੀਡੀਓ ਦੇਖੀ ਜਾਂਦਾ।
ਜਮਾ ਜਾ ਜਾ ਜੀ ਜਾ ਜਾ।
ਇੱਕ ਲੱਖ ਚਾਲੀ ਹਜ਼ਾਰ ਕਹਿੰਦਾ ਨਾ ਘਟੀ, ਇੱਕ ਲੱਖ ਚਾਲੀ ਹਜ਼ਾਰ ਦਾ ਲੈ ਜਿਓ ਬਾਈ।
ਕਹਿ ਦੇ ਕਹਿ ਦੇ ਯਾਰ।
ਤੇ ਤੇਰਾ ਪਿੰਡ ਕਿਹੜਾ?
ਕੀ ਆ?
ਦਿਆਲਪੁਰਾ ਮਿਰਜ਼ਾ।
ਦਿਆਲਪੁਰਾ ਮਿਰਜ਼ਾ।
ਇੱਕ ਬਾਈ ਉਹ ਯਾਰ ਸੱਤ ਸੌ
ਤੇ ਮੋਬਾਈਲ ਨੰਬਰ ਆ
ਇਕੱਠੇ ਇਕੱਠੇ ਆਏ ਆ।
ਪੈਂਤੀ ਵਾਲੇ ਵੀ ਤੇਰੇ ਪਿੰਡ ਦੀ ਹੈ, ਇਕੱਠੇ ਆਏ ਆ।
ਤੇ ਮੋਬਾਈਲ ਨੰਬਰ
ਤੇ ਫੋਨ ਨੰਬਰ ਆ
ਚੁਰਾਨਵੇਂ ਛੇ ਪਚਵੰਜਾ ਤੇ ਜ਼ੀਰੋ
ਚੁਰਾਨਵੇਂ ਛੇ ਸੌ ਪਚਵੰਜਾ ਜ਼ੀਰੋ ਬਿਆਸੀ ਛਿਆਨਵੇਂ।
ਬਿਆਸੀ।
ਲਓ ਬਾਈ, ਕੰਟੈਕਟ ਕਰ ਲਿਓ। ਹੁਣ ਥੋੜੀਆਂ ਜਿਹੀਆਂ ਖਾਸ ਜਿਹੀਆਂ ਗੱਲਾਂ ਕਰਨੀਆਂ ਸੀ ਮੈਂ ਤੇ ਕੁਲਵੀਰ ਨੇ। ਤੇ ਉਰੇ ਆਇਆ ਸ਼ਾਮੀ। ਲੈ ਬਾਈ, ਬੇਨਤੀ ਆ ਹੱਥ ਬੰਨ ਕੇ,
ਲੈ ਮੈਂ ਦੇ ਦੇ ਹੁਣ ਮਾੜਾ ਜਿਹਾ।
ਠੀਕ ਹੈ ਗੱਲ? ਬੇਨਤੀ ਹੈ ਵੀਰੇ ਹੱਥ ਬੰਨ ਕੇ, ਮੈਨੂੰ ਤਾਂ ਫੋਨ ਜਿਹਨੇ ਲੈਣਾ, ਮੇਰੇ ਕੋਲ ਇੱਕੋ ਹੀ ਟਰੈਕਟਰ ਆ, ਦੋ ਟਰੈਕਟਰ, ਇੱਕ ਚਾ ਸੋਨਾਲੀਕਾ ਆਪਣਾ
ਉਹੀ ਕਰੇ।
ਸੋਨਾਲੀਕਾ
ਫਾਰਮ ਦਾ ਇੱਕ ਪੰਜਾਹ ਬਾਈ ਮੇਰੇ ਕੋਲੇ ਸਾਈਡ ਗੇਅਰ ਵਾਲਾ ਘਰੇ ਖੜਾ, ਇੱਕ ਬਾਈ ਸੋਨਾਲੀਕਾ ਸੱਠ ਆ ਬਾਈ ਚਿੱਟੇ ਰੰਗ ਦਾ ਜਿਹੜਾ ਵੀਡੀਓ ਦੇ ਵਿੱਚ ਆ। ਦੋ ਟਰੈਕਟਰ ਜਿਹਨੇ ਲੈਣੇ ਆ ਉਹੀ ਕਾਲ ਕਰੋ। ਕਿਉਂ ਆਪਣਾ ਅਗਲੀ ਮੰਡੀ ਤੇ ਆਪਾਂ ਅਗਲੀ ਮੰਡੀ ਤੇ ਆਪਣੀ ਗੁੱਡੀ ਦਾ ਵਿਆਹ। ਇਹ ਗਲਤ ਗੱਲ ਆ।
ਹੂੰ ਸਹੀ ਹੈ।
ਇੱਕ ਬਾਈ ਬੇਨਤੀ ਹੋਰ ਆ ਬਾਈ ਹੱਥ ਬੰਨ ਕੇ, ਜਿੰਨਾ ਚਿਰ ਕੁਲਵੀਰ ਨਾਲ ਨਹੀਂ ਕੋਈ ਵਰਤਿਆ ਜਾਂ ਮੇਰੇ ਨਾਲ ਨਹੀਂ ਵਰਤਿਆ, ਬੇਮਤਲਬੇ ਬੇਫਾਲਤੂ ਮੈਸੇਜ ਬਾਈ ਨਾ ਕਰੋ। ਠੀਕ ਹੈ ਗੱਲ ਬਾਈ?
ਇੱਕ ਨਾ ਬਾਈ ਉਹ ਯਾਰ ਕਿਹੜਾ ਸੀ Sharma?
ਇਹਨੇ ਇੱਕ ਮਿੰਟ ਬਾਈ, ਇਹਨੇ ਵੀਡੀਓ ਪਾਈ, ਇਹਦੇ ਵੀਡੀਓ ਤੇ ਕਮੈਂਟ ਕੀਤਾ ਕਿ ਕੁਲਵੀਰ ਬਾਹਰ ਦੇ ਨੰਬਰ ਵੇਚਦਾ ਤੇ।
ਕੱਪ ਕਹਿੰਦਾ ਇਹਨਾਂ ਕੋਲੇ ਹੈ ਨਹੀਂ ਆਦੇ।
ਠੀਕ ਹੈ ਗੱਲ, ਕਾਪੀ ਇਹਨਾਂ ਕੋਲੇ ਹੈ ਨਹੀਂ। ਉਦੋਂ ਬਾਅਦ ਕੁਲਵੀਰ ਨੇ ਉਹਦਾ ਨੰਬਰ ਚੱਕ ਕੇ ਤੇ ਉਹਨੂੰ ਮੈਸੇਜ ਕੀਤਾ ਕੈਨੇਡਾ ਤੇ ਬਾਈ ਨੂੰ
ਅੱਛਾ, ਉਹਦੀ ਆਈਡੀ ਵੀ ਮੈਂ ਤੁਹਾਨੂੰ ਦੱਸਦਾ, A P B Sandhu,
Sandhu.
A P B Sandhu.
A P B Sandhu.
ਠੀਕ ਹੈ ਗੱਲ, ਉਹ ਤੇ ਪਤਾ ਕੀ ਕਿਹਾ ਉਹਨੇ ਕਿ ਬਾਈ ਇਹ ਗੱਲ ਸ਼ਰਮੇ ਨੇ ਕਹੀ ਆ ਮੈਨੂੰ,
ਇੱਕ ਮਿੰਟ, ਤੁਹਾਨੂੰ ਸਕਰੀਨਸ਼ਾਟ ਦਿਖਾਉਣਾ।
ਤੇ ਸਾਡੇ ਨਾਲ ਮੇਰੇ ਨਾਲ ਤਾਂ ਇਹਦਾ ਕਲੇਸ਼ ਪਵਾਤਾ ਸੀ, ਸਾਡਾ ਸੌਹਾਂ ਤੇ ਨਿਬੜੀ ਆ ਗੱਲ ਬਈ, ਇਹ ਨਿਬੜੀ ਨਹੀਂ।
ਨਹੀਂ, ਇੱਕ ਮਿੰਟ, ਮੈਂ ਖੜ ਜਾ, ਤੂੰ ਕਰ, ਮੈਂ ਮਾੜਾ ਜਿਹਾ ਤਾਂ ਕੱਢਦਾ ਉਹਦਾ ਸਕਰੀਨਸ਼ਾਟ, ਫਿਰ ਤੈਨੂੰ ਦਿਖਾਉਣਾ ਵੀ ਆ।
ਠੀਕ ਹੈ ਗੱਲ ਬਾਈ, ਤੁਸੀਂ ਕੈਨੇਡਾ ਬੈਠੇ ਹੋ, ਅਸੀਂ ਇੰਡੀਆ ਬੈਠੇ ਹਾਂ, ਨਾ ਤਾਂ ਤੂੰ ਕੁਲਵੀਰ ਨੂੰ ਦੇਖਿਆ ਹੋਣਾ, ਨਾ ਸ਼ਰਮੇ ਨੂੰ ਦੇਖਿਆ ਹੋਣਾ। ਬੇਫਾਲਤੂ ਬੇਮਤਲਬ ਨਾ ਕਰਿਆ ਕਰੋ ਮੈਸੇਜ। ਅਸੀਂ ਤਾਂ ਮੇਰਾ ਮੈਂ ਤਾਂ ਇਹ ਚਾਹੁੰਦਾ ਕਿ ਯਾਰ ਉਹ ਮੇਰਾ ਮੁੰਡਾ ਖੜਾ ਪਿੱਛੇ, ਮੈਨੂੰ ਪਤਾ ਉਹਨੇ ਚੰਦਨ ਦੀ ਲੱਕੜ 'ਚ ਫੂਕਣਾ ਨਹੀਂ ਯਾਰਾਂ ਨੂੰ, ਲੱਕੜ ਦੀ ਫੂਕ ਫੂਕੋ ਜਾਂ ਭਾਲੂ ਖੁੰਡ। ਠੀਕ ਹੈ ਗੱਲ, ਸਾਰਿਆਂ ਨੂੰ ਸਾਰਿਆਂ ਨੂੰ ਇਹੀ ਲੱਕੜ ਮਿਲਣੀ ਹੈ। ਤੇ ਕਿਉਂ ਭਾਈ ਠੱਗੀਆਂ ਮਾਰ ਗਿਆ ਭਾਈ?
ਬਿਲਕੁਲ।
ਇੱਕੋ ਹੀ ਮਕਸਦ ਆ ਕਿ ਯਾਰ ਦੋਸਤ ਭਰਾ ਬਣਾਉਣੇ ਆ ਵਰਲਡ ਦੇ ਵਿੱਚ, ਕਿ ਇਹ ਜਿਹਾ ਮਾਹੌਲ ਪਾਉਣਾ ਜਿੱਦੇ Sharma ਚੱਲ ਗਿਆ ਨਾ ਤੇ ਸ਼ਰਮੇ ਦੇ ਸੰਸਕਾਰ ਤੇ ਫਲੈਟਾਂ ਹੀ ਆਉਣ।
ਠੀਕ।
ਕਿ ਨਹੀਂ ਕੁਲਵੀਰ?
ਉਹਨੇ ਪਤਾ ਕੀ ਮੈਸੇਜ ਕਰਿਆ ਸੀਗਾ?
ਹਾਂ ਨਹੀਂ ਕਰਦੇ, ਦੱਸ ਦੱਸ।
ਚਲ ਜਨਤਕ ਤਾਂ ਮੈਂ ਨਹੀਂ ਕਰਦਾ, ਨਹੀਂ ਦਿਖਾਉਂਦਾ ਕਾਹਨੂੰ। ਕਹਿੰਦਾ ਯਾਰ ਇਹ ਨਾ ਠੱਗ ਬੰਦਾ ਹੈਗਾ, ਇਹ ਤੋਂ ਬਚਿਓ, ਇਹਦੇ ਕੋਲੇ ਨੰਬਰ ਤਾਂ ਕਾਪੀਆਂ ਤਾਂ ਹੈ ਨਹੀਂ ਆਂਦਾ ਬਾਰੇ ਟਰੈਕ ਦੀ, ਇਹਦੇ ਕੋਲੇ ਕਾਪੀ ਹੈ ਨਹੀਂ।
ਹੂੰ ਹੂੰ
ਇਹ ਬੰਦੇ ਨੇ ਨਾ ਯਾਰ ਮੈਨੂੰ Sharma ਫੋਨ ਕਰਿਆ, ਸਤਨਾਮ ਤੈਨੂੰ ਵੀ ਕਰਿਆ ਸੀ ਨਾ, ਕਹਿੰਦਾ ਨਾ ਕਿ ਬਾਈ ਕਾਪੀ ਭੇਜੀ।
ਹੂੰ ਮੈਨੂੰ ਵੀ ਲਾਏ ਫੋਨ।
ਮੈਂ ਕੀ ਕਰਨੀ ਆ? ਮੈਂ ਟਾਰਕ ਚੈੱਕ ਕਰਨੀ ਆ। ਮੈਂ ਕਿਹਾ ਬਾਈ ਸੱਠ ਐਚ ਪੀ ਦਾ, ਮੈਨੂੰ ਨਹੀਂ ਇਹਦੇ ਟਾਰਕਾਂ ਦਾ ਪਤਾ, ਆਨਲਾਈਨ ਸਾਰਾ ਕੁਝ ਤੂੰ ਚੈੱਕ ਕਰ ਲੈ। ਬਾਈ ਅੱਜ ਕੱਲ ਇਹ ਸਿਸਟਮ ਚੱਲਦਾ ਹੈ ਵੀ ਜਦੋਂ ਆਪਾਂ ਕਿਸੇ ਨੂੰ ਆਰਸੀ ਦੀ ਫੋਟੋ ਦੇ ਦਈਏ, ਉਹ ਤੇ ਲੋਨ ਹੋ ਜਾਂਦਾ Sharma?
ਹੋ ਜਾਂਦਾ।
ਹੋ ਜਾਂਦਾ ਨਾ, ਆਪਾਂ ਨੂੰ ਕਿਸੇ ਦੀ ਬਿਮਾਰੀ ਦਾ ਨਹੀਂ ਪਤਾ। ਬਾਈ ਤੂੰ ਪਹਿਲਾਂ ਸੌਦਾ ਕਰ ਯਾਰ ਸਾਡੇ ਨਾਲ, ਫਿਰ ਤੂੰ ਸਾਡੇ ਚ ਨੁਕਸ ਕੱਢੀ, ਫਿਰ ਤੇ ਫਿਰ ਤੇਰੇ ਦੇਣਦਾਰ।
ਜੇ ਤੈਨੂੰ ਕਾਗਜ਼ ਨਹੀਂ ਮਿਲਦੇ ਫੇਰ ਸਾਨੂੰ ਕਹਿ ਕੇ ਭਾਈ ਕਾਗਜ਼ ਕਿਉਂ ਨਹੀਂ ਦਿੰਦੇ ਹੋ ਤੁਸੀਂ?
ਬਾਕੀ ਯਾਰ ਜਿਹੜੀਆਂ ਤੂੰ ਗੱਲਾਂ ਕਰਦਾ ਤੈਨੂੰ ਅਸੀਂ ਜਵਾਬ ਦੇ ਹੈ ਹੀ ਨਹੀਂਗੇ, ਉਹ ਸਾਡਾ ਕੰਮ ਹੈ।
ਠੀਕ।
ਤੂੰ ਕਹਿਣਾ ਇਹਦੇ ਕੋਲ ਹੈ ਨਹੀਂ ਹੈ ਨਹੀਂ ਵੀ ਤੈਥੋਂ ਅਸੀਂ ਪੁੱਛ ਕੇ ਕੰਮ ਕਰਨਾ। ਜਿਹੜੀ ਤੂੰ ਸ਼ਬਦਾਂ ਵਾਲੀ ਵਰਤੀ ਹੈ, ਜੇ ਅਸੀਂ ਵਰਤਣ ਲੱਗ ਗਏ ਨਾ ਉਹ ਫਿਰ ਲੋਟ ਨਹੀਂ ਆਉਣਾਗਾ। ਧੀਆਂ ਭੈਣਾਂ ਬੇਦੀਆਂ ਸਭ ਕੁਝ ਚੱਲਦਾ ਇਹ ਤੇਥੋਂ, ਸਾਨੂੰ ਤੇਥੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਭਰਾ ਮੇਰਿਆ। ਅਸੀਂ ਆਪ ਦਾ ਕੰਮ ਕਰਦੇ ਆਂ, ਵਧੀਆ ਸਾਫ ਸੁਥਰਾ ਕੰਮ ਕਰਦੇ ਆਂ। ਪੰਜਾਂ ਚਾਰਾਂ ਦੇ ਕਹਿਣ ਨਾਲ ਬੰਦਾ ਮਾੜਾ ਨਹੀਂ ਹੁੰਦਾ ਹੁੰਦਾ ਕਦੇ ਵੀ। ਤੂੰ ਟਰੈਕਟਰ ਦਾ ਸੌਦਾ ਕਰ ਯਾਰ, ਇੱਕ ਟਰੈਕਟਰ ਸੱਤ ਲੱਖ ਰੁਪਏ ਤੋਂ ਘੱਟ ਨਹੀਂ ਆਉਂਦਾ, ਇਹ ਬਿਨਾਂ ਪੈਸੇ ਤੋਂ ਤਾਂ ਨਹੀਂ ਆਉਂਦੇਗੇ, ਇਹ ਪੈਸੇ ਲਾ ਕੇ ਆਉਂਦੇ ਆ।
ਠੀਕ।
ਠੀਕ ਹੈ, ਮੈਂ ਤੈਨੂੰ ਕਾਪੀ ਕਿਉਂ ਪਾਵਾਂ?
ਠੀਕ।
ਤੂੰ ਮੇਰੇ ਨਾਲ ਸੌਦਾ ਕਰ, ਤੈਨੂੰ ਕਾਪੀ ਤੇਰੇ ਨਾਂ ਨਾ ਹੋਈ, ਦੁੱਗਣੇ ਪੈਸੇ ਦੇਣ ਦਾ ਰਵਾਦਾਰ ਹੈ। ਔਨ ਰਿਕਾਰਡ ਗੱਲ ਕਹਿਣਾ, ਇਹ
ਦਿਲ ਤੋਂ ਦਿਲ ਤੋਂ ਬਿਨਾਂ ਸਕੂਟਰੀ ਨਹੀਂ ਲੈਤੀ ਜਾਂਦੀ।
ਲੈਤੀ ਨਹੀਂ ਜਾਂਦੀ। ਸੱਤ ਲੱਖ ਦਾ ਟਰੈਕਟਰ ਹੈ ਤੇ ਤੂੰ ਕਾਪੀ ਮੰਗੀ ਜਾਂਦਾ, ਚੱਕ ਕੇ ਤੂੰ ਕਰਤਾ ਵੀਡੀਓ ਤੇ ਕਮੈਂਟ। ਥੋੜਾ ਜਿਹਾ ਮੈਥੋਂ ਕਰੜਾ ਬੋਲਿਆ ਗਿਆ, ਮੈਂ ਤੈਨੂੰ ਉਦੋਂ ਵੀ ਤੈਨੂੰ ਤੇਰਾ ਜਵਾਬ ਦੇ ਸਕਦਾ ਸੀਗਾ, ਫਿਰ ਤੂੰ ਬਲੌਕ ਮਾਰ ਕੇ ਭੱਜਿਆ, ਫਿਰ ਤੂੰ WhatsApp ਤੇ ਮੇਰੇ ਨਾਲ ਹਜੇ ਤੱਕ ਜਵਾਬ ਨਹੀਂ ਕੀਤਾ ਬੰਦੇ ਨੇ ਮੈਨੂੰ ਬਾਈ, ਆਨਲਾਈਨ ਨਹੀਂ ਹੋਇਆਗਾ। ਪਿੱਛਾ ਤਾਂ ਮੈਂ ਭਰਾਵਾ ਤੇਰਾ ਛੱਡਦਾ ਨਹੀਂ।
ਐਵੇਂ ਗਲਤ ਕਮੈਂਟ ਨਾ ਕਰਿਆ ਕਰੋ ਭਰਾ ਬਣ ਕੇ, ਉਹਦਾ ਕੋਈ ਦਮ ਨਹੀਂ ਹੁੰਦਾ ਹੈਗਾ। ਜਿਹਨੇ ਨਾਲ ਅਸੀਂ ਵਰਤੀ ਜਾਂਦੇ ਉਹਨਾਂ ਨੂੰ ਸਾਡਾ ਪਤਾ ਹੈਗਾ। ਐਵੇਂ ਯਾਰ ਉਹਨਾਂ ਗੱਲਾਂ ਦਾ ਕੀ ਦਮ ਹੈ ਨਾ। ਫੇਰ ਤੂੰ ਉਹ ਕਰਤਾ ਯਾਰ ਮੈਨੂੰ ਤਾਂ ਸ਼ਰਬੇ ਨੇ ਕਹਿਤਾ ਫਲਾਨਾ ਢਿੰਕੜਾ। ਕਈ ਵਾਰੀ ਨਾ ਮਜਬੂਰੀਆਂ ਢਿੱਲੋਂ ਇਹੋ ਜਿਹੀਆਂ ਬਣ ਜਾਂਦੀਆਂ। ਕਿਸੇ ਬੰਦੇ ਤੋਂ ਟਰੈਕਟਰ ਲਿਆ ਸੀ, ਉਹ ਕਹਿੰਦਾ ਬਈ ਨਾ ਕਰਾਉਣਾ ਪਊਗਾ। ਉਹਨੇ ਬਈ ਡੰਡਾ ਚੱਕ ਲਿਆ, ਆਪਾਂ ਨੂੰ ਐਨਓਸੀ ਲੈ ਕੇ ਨਹੀਂ, ਆਪਾਂ ਡਬਲ ਖਰਚਾ ਨਹੀਂ ਕਦੇ ਵੀ ਕਰਦੇ।
ਉਹ ਕਹਿੰਦਾ ਬਾਈ ਮੈਂ ਟਰੈਕਟਰ ਹੀ ਫੇਰ ਦੇਊਂ ਤੈਨੂੰ, ਪਹਿਲਾਂ ਕਹਿੰਦਾ ਤੂੰ ਮੈਥੋਂ ਐਨਓਸੀ ਲੈ ਆਪਦੇ ਨਾਂ ਦੀ।
ਫੇਰ ਦੇਊਂਗਾ, ਪਹਿਲਾਂ ਨਾ ਕਰਾ, ਨਾ ਕਰਾ ਕੇ, ਹਾਂ ਮੇਰੇ ਨਾਂ ਦਾ ਨੰਬਰ ਲੱਗਿਆ ਹੋਇਆ।
ਕੋਈ ਹਰਿਆਣੇ ਦੇ ਵਿੱਚ ਜੇ ਕੋਈ ਹਰਿਆਣੇ ਦਾ ਭਰਾ ਦੇਖਦਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਗੱਲ ਸਹੀ ਆ ਕਿ ਮਤਲਬ ਟਰੈਕਟਰ ਲੈ ਲਓ ਤੇ ਨਾ ਤੈਨੂੰ ਕਰਾਉਣਾ ਪਊ ਵੀਰੇ।
ਅਸੀਂ ਯਾਰ ਬਾਈ ਤੁਹਾਡੀ ਰਿਸਪੈਕਟ ਕਰਦੇ ਆਂ ਹਰ ਇੱਕ ਬੰਦੇ ਦੀ, ਅਸੀਂ ਤਾਂ ਹਰ ਇੱਕ ਦੀ, ਇੱਥੋਂ ਵਾਲਿਆਂ ਦੀ ਵੀ ਕਰਦੇ ਆਂ, ਬਾਹਰਲਿਆਂ ਦੀ ਵੀ ਕਰਦੇ ਆਂ। ਪਤੰਦਰਾ ਤੂੰ ਰਹਿ ਕੇ ਬਾਹਰਲੇ ਕੰਟਰੀ ਦੇ ਵਿੱਚ, ਕੈਨੇਡਾ ਦੇ ਵਿੱਚ ਟਰੱਕ
ਇੱਕ ਮਿੰਟ ਉਰੇ ਆ ਬਾਈ, ਇੱਕ ਮਿੰਟ ਇੱਕ ਮਿੰਟ ਉਰੇ ਆ। ਆਹ ਬੰਦਾ ਜਮਾ ਗਰੀਬ ਬੰਦਾ ਇਹ, ਅੱਜ ਇਹ ਮੇਰੇ ਕੋਲ ਪੰਦਰਾਂ ਦੇ ਤੁਰੇ ਫਿਰਦੇ ਹੁੰਦੇ ਨਾ ਬਾਈ ਮੇਰੇ ਕੋਲੇ।
ਹਾਂਜੀ, ਪੰਦਰਾਂ ਵੀਹ ਦਿਨ ਹੋ ਗਏ।
ਝੂਠ ਨਾ ਮਾਰੀ, ਮੈਨੂੰ ਆਪਦੇ ਜਵਾਕ ਦੀ ਸਹੁੰ ਲੱਗੇ ਜੇ ਮੈਂ ਝੂਠ ਮਾਰਾਂ।
ਨਹੀਂ ਬਾਈ।
ਤੂੰ ਮੈਥੋਂ ਟਰੈਕਟਰ ਕਿੰਨੇ ਦਾ ਲੈਂਦਾ ਸੀ? ਝੂਠ ਨਾ ਮਾਰ। ਤੂੰ ਮੈਨੂੰ ਕਿੰਨੇ ਪੈਸੇ ਕਹਿ ਸੀ ਅੱਜ?
ਬਾਈ ਤੀਹ ਆ।
ਨਹੀਂ ਅੱਜ ਕਿੰਨੇ ਲਾਸਟ ਕਿੰਨੇ ਕਹਿ ਕਿ ਇੰਨੇ ਦਾ ਸ਼ਰਮਾ ਨੂੰ ਟਰੈਕਟਰ ਦੇ ਦੇ?
ਚਾਰ ਬਾਰਾਂ।
ਚਾਰ ਪੰਦਰਾਂ ਤਾਂ ਇਹਨੇ ਮੈਨੂੰ ਕਿਹਾ ਸੀ ਕਿ ਸ਼ਰਮਾ ਚਾਰ ਪੰਦਰਾਂ ਦਾ ਮੈਨੂੰ ਟਰੈਕਟਰ ਦੇ ਦੇ। ਇਹੀ ਗੱਲ ਹੋਈ ਸੀ ਤੇ ਤੇਰੀ ਮੇਰੇ ਨਾਲ।
ਹਾਂਜੀ ਇਹੀ, ਹਾਂ ਇਹੀ ਗੱਲ ਹੈ।
ਮੈਂ ਚਾਰ ਤੀਹ ਦਾ ਕਿਹਾ ਸੀ ਇਹਨੂੰ, ਤੇ ਮੈਂ ਫਿਰ ਤੈਨੂੰ ਟਰੈਕਟਰ ਦਿੱਤਾ ਕਿੰਨੇ ਦਾ?
ਚਾਰ ਬਾਰਾਂ ਦਾ।
ਤੇ ਤੂੰ ਮੈਨੂੰ ਪੰਦਰਾਂ ਕਹੀਏ ਨਾ, ਮੈਂ ਤੈਨੂੰ ਬਾਰਾਂ ਦਾ ਟਰੈਕਟਰ ਦੇਤਾ। ਕੋਈ ਹੈ ਕੋਈ ਹੈ ਜਾਂ ਵਪਾਰੀ ਦਲਾਲ ਜਿਹਨੂੰ ਪੰਦਰਾਂ ਹਜ਼ਾਰ ਇਹ ਕਹੀ ਜਾਂਦਾ ਤੇ ਮੈਂ ਕਹਤਾ ਤੂੰ ਬਾਰਾਂ ਦਾ ਹੀ ਲੈ ਜਾ।
ਹਰ ਇੱਕ ਬਾਈ ਜਿਗਰਾ ਨਹੀਂ ਕਰ ਸਕਦਾ। ਤੇ ਇੱਕ ਸ਼ਰਮਾ ਉਹਦਾ ਕੀ ਕਰੇਗਾ ਜਿਹੜਾ ਉਹ ਬੰਦੇ ਲੈ ਕੇ ਆਉਣੇ ਆ ਐ ਉਹ ਯਾਰ ਮੈਂ ਗੱਲ ਸੁਣ,
ਲੈ ਬਾਈ ਇੱਕ ਗੱਲ ਹੋਰ ਆ, ਬੇਨਤੀ, ਇੱਕ ਮਿੰਟ। ਕੁਲਵੀਰ ਸ਼ਾਇਦ ਬਾਈ ਉਹ ਤਾਂ ਮੈਂ ਮਹਿਸੂਸ ਜੀ ਦੁੱਖ ਦੀ ਖਬਰ ਤੁਹਾਨੂੰ ਸੁਣਾ ਰਿਹਾ, ਸ਼ਾਇਦ ਕੁਲਵੀਰ ਆਹੀ ਮੰਡੀ ਆਵੇ, ਅਗਲੀ ਮੰਡੀ ਇਹਦੀਆਂ ਦੋਨੇ ਲੱਤਾਂ ਵੱਢੀਆਂ ਜਾਣ। ਠੀਕ ਆ ਗੱਲ, ਇਹ ਤਦੋਂ ਮੈਂ ਕਿਉਂ ਕਹਿ ਰਿਹਾ ਗੱਲ ਕੁਲਵੀਰ ਨੂੰ, ਇਹਦੀ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ। ਠੀਕ ਆ ਗੱਲ, ਸ਼ਾਇਦ ਅਗਲੇ ਬੁੱਧਵਾਰ ਨੂੰ ਉੱਥੇ ਕੁਲਵੀਰ ਦੀ ਮੰਡੀ 'ਚ ਘੋੜੇ ਖੜੇ ਹੋਣ।
ਮੈਂ ਥਾਣੇ ਰਾਵੜ ਦੇ ਆਇਆ ਉਹਦੇ ਜਾ ਕੇ, ਐਤ ਕੀ ਖੜਨੇ
ਠੀਕ ਹੈ ਗੱਲ, ਇੱਕ ਮਲੰਗ ਜਿਹਾ ਬੰਦਾ ਉਹ ਕਹਿੰਦਾ ਬਾਈ, ਕਹਿੰਦਾ ਮੈਂ ਉਹ ਬੰਦੇ ਨੂੰ ਇਹ ਗੱਲ ਕਹੀ, ਮੈਂ ਬਾਈ ਜੇ ਟਰੈਕਟਰ ਨਹੀਂ ਪਸੰਦ ਤੂੰ ਟਰੈਕਟਰ ਛੱਡ ਦੇ।
ਉਹ ਨਾ ਇੰਨਾ ਆਪਾਂ ਨਹੀਂ ਗੱਲ,
ਮੈਂ ਉਹਦੇ ਬਾਅਦ ਉਹਦੇ ਬਾਅਦ ਫੇਰ ਗਿਆ, ਮੈਂ ਗੁੱਡੀ ਦਾ ਵਿਆਹ ਟੱਪ ਜੇ ਉਹਤੋਂ ਬਾਅਦ ਛੱਡ ਜੀ ਪੈਸੇ ਲਈ ਜੀ, ਕੁਲਵੀਰ ਦੇਵੇ ਨਾ ਦੇਵੇ।
ਆਪਾਂ ਕਿਹੜਾ ਕੋਈ ਨਾਲ ਗਲਤ ਕਰਿਆ ਹੈ।
ਐਨੋ ਸੀ ਦਾ ਵੀ ਕਿਹਾ ਸੀ ਮੈਂ ਵੀਰੇ ਜੇ ਤੈਨੂੰ ਲੱਗਦਾ ਨਾ ਤਿੰਨ ਹਜ਼ਾਰ ਵੱਧ ਮੈਂ ਆਪਦੀ ਜੇਬ ਚੋਂ ਦੇਣਾ, ਇਨਸਾਨੀਅਤ ਤੌਰ ਤੇ ਭਰਾ ਦੀ ਤੌਰ ਤੇ ਕੁਲਵੀਰ ਨੂੰ ਦੇਣਾ। ਕੁਲਵੀਰਾ ਚੱਕ ਬਈ ਬੀਮੇ ਦੇ ਪੈਸੇ ਚੱਕ ਮੈਂ ਦੇਣਾ। ਕਹਿੰਦਾ ਬਾਈ ਸ਼ਰਮਾ ਮੈਂ ਤੇ ਇੱਥੋਂ ਨਹੀਂ ਲੈਂਦਾ।
ਯਾਰ ਮੈਂ ਇੱਕ ਗੱਲ ਹੈ ਖੜੀ, ਇੱਕ ਮਿੰਟ, ਪਤਾ ਕੀ ਗੱਲ ਹੈ ਵੀਰੇ, ਕਈ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਜਿਹੜੇ ਬੰਦੇ ਨੂੰ ਚੱਲ ਕੋਈ ਨਹੀਂ ਜਾਣਦਾ ਗਾ ਉਹਦੀ ਗੱਲ ਵੱਖਰੀ ਹੁੰਦੀ ਆ।
ਆਹ ਭਰਾ ਦਾ ਪੇਜ ਆ, ਸ਼ਰਮੇ ਦਾ ਪੇਜ ਆ, ਮੇਰਾ ਪੇਜ ਆ। ਯਾਰ ਜੇ ਸਾਡਾ ਪੇਜ ਕੋਈ ਚੱਲ ਪਿਆ, ਪਤਾ ਕੀ ਦਬਕਾ ਸਭ ਤੋਂ ਪਹਿਲਾਂ ਬਾਈ ਵੀਡੀਓ ਤੇ ਗਲਤ ਕਮੈਂਟ ਕਰੂੰਗਾ, ਫੇਰ ਨਾ ਆਖੀ ਤੇਰਾ ਜਲੂਸ ਕੱਢ ਦੂੰ ਬਾਈ। ਯਾਰ ਆ ਯਾਰ ਗੱਲਾਂ ਯਾਰ ਕੋਈ ਯਾਰ, ਅਸੀਂ ਵੀ ਯਾਰ ਬੰਦੇ ਆ, ਸਾਡੇ ਕੋਲੇ ਕਿਹੜਾ ਫੋਨ ਹੈ ਨਹੀਂਗੇ।
ਮੈਂ ਤੈਨੂੰ ਤੈਨੂੰ ਇੱਕ ਗੱਲ ਦੱਸਾਂ ਤੈਨੂੰ, ਜੇ ਇੱਕ ਮਿੰਟ ਇੱਕ ਮਿੰਟ ਮੈਂ ਦੋ ਕਹਾਵਤਾਂ ਸੁਣਾਉਣਾ ਚਾਹੁੰਦਾ ਤੈਨੂੰ।
ਮੈਨੂੰ ਪਤਾ ਕੀ ਕਹਿੰਦਾ, ਖੜ ਜਾ ਹੁਣ ਇੱਕ ਮਿੰਟ ਰੁਕ ਜਾ।
ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ ਆ, ਇਹਨਾਂ ਨੂੰ ਹੁੰਦੇ ਦੋ ਪਾਸੇ। ਖੁਸ਼ ਨਹੀਂ ਕਰ ਸਕਦੇ ਅਸੀਂ ਕਿਸੇ ਨੂੰ ਵੀ।
ਕਹਿੰਦਾ ਕਹਿੰਦੇ ਕਹਿੰਦਾ ਸਤਨਾਮ ਪਤਾ ਕੀ ਕਹਿੰਦਾ,
ਇਹ ਕਿਸੇ ਬੰਦੇ ਨੇ, ਇੱਕ ਬੰਦੇ ਨੇ ਕਿਹਾ ਸੀ ਮੈਨੂੰ, ਕਹਿੰਦਾ Sharma ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ ਆ, ਇਹਨਾਂ ਦੇ ਦੋਨੇ ਪਾਸੇ ਆ, ਤੂੰ ਕਿੰਨਾ ਹੀ ਜ਼ੋਰ ਲਾ ਤੂੰ ਨਹੀਂ ਖੁਸ਼ ਕਰ ਸਕਦਾ। ਠੀਕ ਹੈ ਗੱਲ। ਜੇ ਕੁਲਵੀਰ ਸਿਆਂ ਹਾਥੀ ਨੂੰ ਕੁੱਤਿਆਂ ਦੀ ਪਰਵਾਹ ਹੋ ਜੇ ਨਾ, ਹਾਥੀ ਕਰਮ ਵੀ ਨਹੀਂ ਚੱਕਦਾ।
ਚਲ ਆਪਾਂ ਨਹੀਂ ਏਡੀ ਗੱਲ ਕਰਨੀ, ਪਰ ਗੱਲ ਇਹ ਆ ਵੀ ਭਰਾ ਬਣ ਕੇ ਨਾ ਯਾਰ ਕਮੈਂਟ ਕਰਦੇ ਆ ਸ਼ਬਦਾਂ ਦੀ ਮੇਰਾ। ਇੱਕ ਬਾਈ ਕਹਿੰਦਾ ਵੀ ਤਕੜਾ ਰਹੀ ਮੈਂ ਆਉਂਗਾ, ਦੱਸ ਕੀ ਮਾੜਾ ਕਰ ਲਿਆ, ਲੱਤਾਂ ਵੱਢੂੰਗਾ।
ਮੈਂ ਤੇਰੇ ਲੱਤਾਂ ਵੱਢੂ, ਲੱਤਾਂ ਵੱਢੂ ਕਹਿੰਦਾ ਤੇਰੀ ਮੈਂ। ਮੈਂ ਤਾਂ ਹੀ ਕਹਿੰਦਾ ਕੁਲਵੀਰ ਅਗਲੀ ਮੰਡੀ ਸ਼ਾਇਦ ਨਾ ਆਵੇ।
ਨਹੀਂ ਮੈਂ ਤਾਂ ਬਾਈ ਥਾਣੇ ਰਪਟ ਦੇ ਆਇਆ ਜਾ ਕੇ, ਦਰਖਾਸਤ ਦੇ ਕੇ ਆਇਆ ਮੈਂ ਯਾਰ।
ਪਤਾ ਮੈਨੂੰ, ਪਤਾ ਮੈਨੂੰ।
ਬਾਈ ਸ਼ਰੇਆਮ ਧਮਕੀ ਯਾਰ, ਸ਼ਰੇਆਮ ਰਿਕਾਰਡਿੰਗਾਂ ਸਾਡੇ ਕੋਲ।
ਜਿਹੜੀ ਗੱਲ ਜਿਹੜੀ ਗੱਲ ਪਿਆਰ ਨਾਲ ਬਹਿ ਕੇ ਗੱਲ ਹੋ ਜੇ ਨਾ,
ਚੱਲ ਠੀਕ ਆ, ਨਿਬੇੜ ਦੇ। ਜਿਹੜੀ ਗੱਲ ਆਪਾਂ ਭੱਜਦੇ ਨਹੀਂ, ਆਪਾਂ ਕਿਵੇਂ ਭੱਜ ਜਾਂਗੇ ਯਾਰ। ਦੇਖ ਟਰੈਕਟਰ ਆ ਢਿੱਲੋਂ, ਘਰੇ ਕੋਈ ਨਹੀਂ ਤਿਆਰ ਕਰਦਾ, ਖੇਤੀ ਆ, ਖੇਤੀ ਘਰੇ ਤਿਆਰ ਹੁੰਦੀ ਆ।
ਜੇ ਅਸੀਂ ਐਨਓ ਅਸੀਂ ਜੇ ਅਸੀਂ ਐਨਓਸੀ ਦੇਵਾਂਗੇ ਨਾ ਆਪਦੇ ਟਰੈਕਟਰ ਦੀ, ਉਹਦੇ ਵਿੱਚ ਸਾਡੀ ਸੇਫਟੀ ਆ। ਕਿਉਂ ਕੀ ਸੇਫਟੀ ਆ? ਮੈਂ ਇਹ ਤੋਂ ਖਰੀਦ ਲਿਆ, ਇਹ ਮੇਰਾ ਲਹੂ ਪੀਣੋਂ ਨਹੀਂ ਹਟਦਾ ਜਿੰਨਾ ਚਿਰ ਮੈਂ ਐਨਓਸੀ ਲੈ ਕੇ ਅਗਲੇ ਦੇ ਨਾਂ ਨਾ ਕਰਾ ਦੂੰ। ਇਹ ਡਰਦਾ ਰਹੂਗਾ। ਸਾਡੀ ਸੇਫਟੀ ਆ, ਅਸੀਂ ਐਨਓਸੀ ਦੇ ਕੇ, ਸਾਨੂੰ ਇਹ ਹੁੰਦਾ ਬਾਈ ਐਨਓਸੀ ਲਵੇ ਤੇ ਅਸੀਂ ਐਨਓਸੀ ਦੇ ਕੇ ਤੇ ਕੰਮ ਨਿਬੜ ਜੇਦਾ।
ਦੇਖ ਕੇ ਕੰਮ ਨਿਬੜੇ ਬਈ,
ਜੇ ਨਹੀਂ, ਜੇ ਬਾਈ ਜੀ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ, ਲੈਂਡਲੋਰਡ ਫਾਰਮਰ ਤੇ ਇੱਕ ਮੇਰੇ ਭਤੀਜੇ ਦਾ ਚੈਨਲ ਆ ਟਰੈਕਟਰਸ ਤਲਵੰਡੀ ਸਾਬੋ। ਜੇ ਬਾਈ ਕੋਈ ਗਲਤ ਲਫ਼ਜ਼ ਯੂਜ਼ ਕੀਤਾ ਗਿਆ ਗੁੱਸਾ ਨਾ ਕਰਿਓ, ਉਹਦੇ ਵਾਸਤੇ ਸੌਰੀ ਮਹਿਸੂਸ ਕਰਦੇ ਆ।
ਉਹਦੇ ਲਈ ਮਾਫੀ ਚਾਹੁੰਦੇ ਆ। ਕਈ ਵਾਰੀ ਨਾ ਗੱਲਾਂ 'ਚ ਹੋ ਜਾਂਦੀ ਆ ਕੋਈ ਗੱਲ ਉੱਚੀ ਨੀਵੀਂ,
ਠੀਕ ਹੈ ਗੱਲ। ਕੋਈ ਵੀ ਬੰਦਾ ਆਪਦੇ ਤੇ ਲਾ ਕੇ ਦੇਖ ਲਵੇ ਬਾਈ ਗੁੱਸਾ ਆਉਂਦਾ। ਜਦੋਂ ਆਪਾਂ ਬੇਫਾਲਤੂ ਕਹਾਂਗੇ ਨਾ ਕਿਸੇ ਨੂੰ, ਉਹਨਾਂ ਕੋਈ ਜਾਣਦੇ ਨਹੀਂ, ਉਹਦਾ ਸਟੇਟਸ ਨਹੀਂ ਪਤਾ।
ਕਿਸੇ ਨੂੰ ਮਤਲਬ ਬਿਨਾਂ ਮਤਲਬ ਤੋਂ ਆਪਾਂ ਮਜਬੂਰ ਕਰਾਂਗੇ ਯਾਰ ਗੱਲ ਤੋਂ ਕਿ ਆਹ ਯਾਰ ਤਰੀਕਾ ਵਧ ਗਿਆ ਬਾਈ, ਨਹੀਂ ਫਿਰ ਵੇਖ ਲੈ ਤੇਰੇ ਉਲਟ ਵੀਡੀਓ ਪਾ ਦਿਆਂਗੇ। ਦੱਸ ਯਾਰ ਬਾਈ ਹੁਣ ਕੀ ਕਰੀਏ ਯਾਰ, ਕਿੱਧਰ ਨੂੰ ਜਾਈਏ ਇਹ ਦੱਸੋ ਯਾਰ।
ਹੂੰ
ਹੈ ਆਹ ਤਰੀਕਾ ਵਧ ਗਿਆ ਵੀ ਕੀ ਕੋਈ ਠੱਗੀ ਨਹੀਂ ਮਾਰੀ, ਕੋਈ ਕੁਛ ਨਹੀਂ ਕੀਤਾ, ਬੰਦਾ ਆਇਆ ਟਰੈਕਟਰ ਲੈ ਗਿਆ, ਸੌਦਾ ਕਰਕੇ ਦੇ ਗਿਆ, ਪੇਮੈਂਟ ਦੇ ਗਿਆ, ਅੱਠ ਹਜ਼ਾਰ ਰੁਪਇਆ ਰੱਖ ਲਿਆ।
ਠੀਕ।
ਘੰਟੇ ਬਾਅਦ ਕਹਿੰਦਾ ਯਾਰ ਖਰਾਬ ਹੈ। ਮੈਂ ਕਿਹਾ ਤੂੰ ਲੈ ਜਾ, ਕੋਈ ਚੱਕਰ ਨਹੀਂ, ਸਹੀ ਸੀ, ਕੁਛ ਨਹੀਂ ਹੋਇਆ ਟਰੈਕਟਰ ਨੂੰ, ਨਖਰੇ ਕਰਦਾ। ਅਗਲੀ ਵਾਰੀ ਆਇਆ ਕਹਿੰਦਾ, ਮੈਂ ਕਿਹਾ ਦੱਸ ਦੀ ਵੀ ਜੇ ਤੂੰ ਐਨਓਸੀ ਲੈਣੀ ਹੈ। ਦੋਸਤੋ ਇੱਕ ਗੱਲ ਮੈਂ ਹੋਰ ਕਰ ਦਿਆਂ ਇੱਥੇ, ਕੋਈ ਬੰਦਾ ਟਰੈਕਟਰ ਖਰੀਦਦਾ, ਬੀਮੇ ਦਾ ਖਰਚਾ ਤਾਂ ਬਾਈ ਜੀ ਹਮੇਸ਼ਾ ਖਰੀਦਦਾਰ ਦਾ ਹੀ ਹੁੰਦਾ ਹੈਗਾ, ਇਹ ਕੋਈ ਦੱਸਣ ਦੀ ਲੋੜ ਹੀ ਨਹੀਂ ਹੁੰਦੀ।
ਪੈ ਜੇ ਐਨਓਸੀ ਕੱਟਣ ਤੋਂ ਬਾਅਦ ਪੈਂਹਠ ਸੌ ਤੋਂ ਸੱਤ ਹਜ਼ਾਰ ਰੁਪਇਆ ਲੱਗਦਾ ਵੀਰੇ, ਲਾਸਟ ਸਾਢੇ ਸੱਤ ਹਜ਼ਾਰ, ਪਚੱਤਰ ਸੌ।
ਉਹ ਯਾਰ ਜਿੰਨਾ ਮਰਜ਼ੀ ਲੱਗੇ ਉਹ ਤਾਂ ਲੱਗੂ ਹੀ ਲੱਗੂ। ਜ਼ਮੀਨ ਤੂੰ ਪੰਜ ਲੱਖ ਨੂੰ ਕਿੱਲਾ ਲੈ ਲਾ, ਜ਼ਮੀਨ ਪੰਜ ਕਰੋੜ ਨੂੰ ਕਿੱਲਾ ਲੈ ਲਾ, ਰਜਿਸਟਰੀ ਖਰਚਾ ਜਿਹੜਾ ਲੱਗਣਾ ਉਹ ਲੱਗਣਾ ਹੀ ਲੱਗਣਾ, ਉਹ ਨਾ ਮੈਂ ਰੋਕ ਸਕਾਂ ਨਾ ਤੂੰ ਰੋਕ ਸਕੇ। ਐਵੇਂ ਯਾਰ ਨਾ ਬਿਨਾਂ ਮਤਲਬ ਤੋਂ ਫੇਰ ਕਹਿੰਦਾ ਨਹੀਂ ਮੈਨੂੰ ਤਾਂ ਕਾਪੀ ਲਿਆ ਦੀ, ਕਾਪੀ ਲਿਆਤੀ।
ਕਾਪੀ ਲੈ ਗਿਆ, ਦੋ ਹਜ਼ਾਰ ਰੁਪਇਆ ਵੀ ਛਡਾ ਕੇ ਲੈ ਗਿਆ।
ਠੀਕ।
ਹੁਣ ਕਹਿੰਦਾ ਜਾਂ ਤਾਂ ਐਨਓਸੀ ਦੇ ਦੇ, ਮੈਂ ਕਿਹਾ ਬੀਮਾ ਦੇ ਦੇ, ਮੈਂ ਤਾਂ ਫੇਰ ਵੀ ਨਹੀਂ ਭੱਜਿਆ। ਕਹਿੰਦਾ ਨਾ ਬੀਮਾ ਦੇਵਾਂ ਨਹੀਂ ਕਾਪੀ ਐਨਓਸੀ ਦੇ ਦੇ, ਨਹੀਂ ਫਿਰ ਦੇਖ ਲਈ। ਮੈਂ ਕਿਹਾ ਚਲੋ ਭਾਈ ਕੋਈ ਨਹੀਂ, ਫਿਰ ਤੇਰੀ ਮਰਜ਼ੀ ਹੈ।
ਠੀਕ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਹ ਹਾਲ ਹੈ ਭਰਾਵੋ। ਧੰਨਵਾਦ ਬਾਈ,
ਤੇ ਜੇ ਕੋਈ ਲਫ਼ਜ਼ ਗਲਤ ਬੋਲਿਆ ਗਿਆ ਉਹਦੇ ਵਾਸਤੇ ਸੌਰੀ ਵੀਰੇ। ਤੇ ਜੇ ਮਤਲਬ ਆਪਦੇ ਤੇ ਲਾ ਕੇ ਦੇਖਿਓ, ਜੇ ਸਾਡੇ ਵਾਲੀ ਕਿਸੇ ਨਾਲ ਹੋ ਤੁਹਾਡੇ ਨਾਲ ਹੋਵੇ ਤੇ ਤੁਹਾਨੂੰ ਕੀ ਮਹਿਸੂਸ ਹੋਊ? ਠੀਕ ਹੈ ਗੱਲ। ਬਹੁਤ ਬਹੁਤ ਮਿਹਰਬਾਨੀ ਬਾਈ ਸਾਹਿਬ।
ਧੰਨਵਾਦ, ਸਤਿ ਸ਼੍ਰੀ ਅਕਾਲ।